ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਸਵਾਗਤ ਹੈ ਜੀ ਤੁਹਾਡਾ ਰਾਮਪੁਰਾ ਫੂਲ ਮੰਡੀ ਦੇ ਵਿੱਚ। ਅੱਜ ਆਪਾਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪਸ਼ੂ ਆਏ ਨੇ, ਸਾਰੇ ਤੁਹਾਨੂੰ ਕਰਾਵਾਂਗੇ ਚੈੱਕ। ਬਣੇ ਰਹੋ ਵੀਡੀਓ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀਰਾਂ ਨੇ ਚੈਨਲ ਨੂੰ ਕਰ ਰੱਖਿਆ ਸਬਸਕ੍ਰਾਈਬਰ, ਜਿਹੜੇ ਰਹਿੰਦੇ ਨੇ ਚੈਨਲ ਨੂੰ ਤੇ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਰਾਮਪੁਰਾ ਫੂਲ ਮੰਡੀ ਦੇ ਵਿਊ, ਜਿਹੜੇ ਵੀ ਕਿਸ ਤਰ੍ਹਾਂ ਦੇ ਵੀ ਇੱਥੇ ਪਸ਼ੂ ਆਏ ਨੇ, ਕੀ ਕੀ ਰੇਟ ਦੇ ਪਸ਼ੂ ਰਹਿਣਗੇ, ਤੇ ਜੋ ਦਿਖਾਉਂਦੇ ਆ ਤੁਹਾਨੂੰ ਅੱਜ ਸਾਰੀ ਰਾਮਪੁਰਾ ਫੂਲ ਮੰਡੀ। ਬਣੇ ਰਿਹਾ ਕਰੋ ਨਾਲ ਵੀਡੀਓ ਦੇ। ਧੰਨਵਾਦ ਆ ਜੀ ਸਾਰਿਆਂ ਦਾ। ਕਰ ਲਓ ਚੈਨਲ ਨੂੰ ਸਬਸਕ੍ਰਾਈਬਰ P B ਉੱਨੀ K T V। ਲਓ ਜੀ ਦੋਸਤੋ, ਆਪਾਂ ਸਟਾਰਟਿੰਗ ਕਰਦੇ ਆ ਇਸ ਮੱਝ ਤੋਂ। ਰਾਮਪੁਰਾ ਫੂਲ ਮੰਡੀ ਹੈ ਨਾ, ਰਾਮਪੁਰਾ ਫੂਲ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਆਹ ਮੱਝ ਤੁਹਾਨੂੰ ਕਰਾਉਂਦੇ ਆ ਪਹਿਲਾਂ ਚੈੱਕ, ਤੇ ਥਣ ਲੇਵਾ ਚੱਡੇ ਚੁੱਡੇ ਤੁਸੀਂ ਕਰ ਸਕਦੇ ਹੋ ਚੈੱਕ। ਬਾਕੀ ਮੂੰਹ ਮੱਥਾ ਹਨਾ, ਚਾਰ ਸਵੇਰਾ ਮੱਝ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਤੋਰ ਕੇ ਵੀ ਦਿਖਾਊਗਾ, ਤੇ ਤੋਰਾ ਤੂਰਾ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਮੱਝ ਦਾ, ਦੇਖ ਸਕਦੇ ਹੋ। ਤੇ ਆਹ ਮੱਝ ਕਰਾ ਰਹੇ ਆ ਤੁਹਾਨੂੰ ਚੈੱਕ, ਦੇਖ ਸਕਦੇ ਹੋ। ਸਿੰਗ ਦੇਖੋ ਤੁਸੀਂ ਹਨਾ, ਸਿੰਗ ਸੁੰਗ ਮੂੰਹ ਮੱਥਾ ਮੱਝ ਦਾ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਾਂ ਬਾਈ ਨਾਲ ਵੀ ਕਰਦੇ ਹਾਂ ਗੱਲਬਾਤ। ਦੇਖੋ, ਹਾਂਜੀ ਬਾਈ, ਕਿਹੜੇ ਪਿੰਡੋਂ ਆਏ ਹੋ ਜੀ?
ਕੋਟ ਸਮੀਰ ਤੋਂ ਜੀ।
ਕੋਟ ਸਮੀਰ ਤੋਂ ਹਨਾ।
ਹਾਂਜੀ।
ਕਿੰਨੇ ਪਸ਼ੂ ਲੈ ਕੇ ਆਏ ਹੋ ਜੀ?
ਦੋ ਪਸ਼ੂ ਲੈ ਕੇ ਆਏ।
ਦੋ ਪਸ਼ੂ ਲੈ ਕੇ ਆਏ ਹੋ। ਹੋਇਆ ਕੋਈ ਸੇਲ?
ਨਹੀਂ ਹੋਇਆ ਨਹੀਂ।
ਅੱਛਾ, ਇਹ ਮੱਝ ਦੀ ਜੇ ਆਪਾਂ ਗੱਲ ਕਰੀਏ, ਇਹਦਾ ਕਿੰਨਾ ਦੁੱਧ ਹੈਗਾ?
ਦੁੱਧ ਇਹ ਕੱਲ ਹੀ ਸੂਈ ਹੈ ਬਾਈ ਹੁਣ ਤਾਂ।
ਅੱਛਾ,
ਉਹ ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਸੀ।
ਸੋਲਾਂ ਕਿਲੋ ਹੈਗਾ ਜੀ। ਹੁਣ ਮਗਰ ਕੀ ਹੈ ਇਹਦੇ?
ਹੁਣ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਆਹ ਬੱਚਾ ਜੀ ਇਹਦਾ ਦੇਖ ਸਕਦੇ ਹੋ ਹਨਾ।
ਕੱਲ ਐਕਟਿਵ ਸੂਈ ਹੈ ਜੀ।
ਤੇ ਕੱਲ ਹੀ ਸੂਈ, ਅੱਜ ਦੂਜਾ ਦਿਨ ਹੈ ਇਸ ਦਾ। ਤੇ ਕੀ ਡਿਮਾਂਡ ਰੱਖਤੀ ਬਾਈ ਫਿਰ ਇਹਦੀ?
ਇਹ ਢਾਈ ਲੱਖ ਜੀ।
ਢਾਈ ਲੱਖ ਰੁਪਿਆ, ਢਾਈ ਲੱਖ ਦੀ ਡਿਮਾਂਡ ਹੈ ਜੀ। ਤੇ ਬਾਈ ਕਹਿੰਦਾ ਵੀਹ ਕਿਲੋ ਦੁੱਧ ਦੇਣ ਦੀ ਗਾਰੰਟੀ ਹੈ ਵੀ ਵੀਹ ਕਿਲੋ ਦੁੱਧ ਦੇਊਗੀ ਹਨਾ।
ਵੀਹ ਕਿਲੋ ਦੁੱਧ ਦੇਣਾ ਜੀ।
ਤੇ ਮੂੰਹ ਮੱਥਾ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤੇ ਕੋਟ ਸਮੀਰ ਤੋਂ ਨਾ, ਕੋਟ ਸਮੀਰ ਤੋਂ ਆਏ ਨੇ ਬਾਈ।
ਜ਼ਿਲ੍ਹਾ ਬਠਿੰਡਾ।
ਰਾਮਪੁਰਾ ਫੂਲ ਮੰਡੀ ਦੇ ਵਿੱਚ ਆਪਾਂ ਖੜੇ ਆ ਜੀ। ਮੱਝ ਤੁਸੀਂ ਚੈੱਕ ਕਰ ਸਕਦੇ ਹੋ, ਥਣ ਥਣ ਚੈੱਕ ਕਰ ਸਕਦੇ ਹੋ ਨਾ। ਤੇ ਡਿਮਾਂਡ ਆ ਬਾਈ ਦੀ ਢਾਈ ਲੱਖ ਰੁਪਈਆ ਹਨਾ ਜੀ। ਤੇ ਨੰਬਰ ਵਗੈਰਾ ਬਾਈ ਕੋਈ ਆਪਣਾ?
ਸਤਾਨਵੇਂ ਅੱਠ ਸੌ ਤਿੰਨ ਸਤਾਰਾਂ ਪੰਜ ਸੌ ਚੌਵੀ ਚੌਵੀ।
ਸਤਾਨਵੇਂ ਅੱਠ ਸੌ ਤਿੰਨ ਸਤਾਰਾਂ ਪੰਜ ਸੌ ਚੌਵੀ ਹਨਾ, ਇਹ ਨੰਬਰ ਆ ਬਾਈਆਂ ਦਾ, ਕਰ ਸਕਦੇ ਹੋ ਜੀ ਸੰਪਰਕ।
ਹਾਂਜੀ, ਇੱਕ ਨਾਲ ਹੈ ਜੀ, ਇਹ ਵੀ ਤਾਜੀ ਸੂਈ ਹੈ।
ਤੇ ਇੱਕ ਆਹ ਮੱਝ ਵੀ ਨਾਲ ਤੁਹਾਨੂੰ ਦਿਖਾਉਣੇ ਹੈਗੇ ਹਨਾ, ਆਹ ਜੀ।
ਹਾਂਜੀ ਹਾਂਜੀ।
ਤੇ ਆਹ ਮੱਝ ਵੀ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਇਹਦਾ ਵੀ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ,
ਇਹ ਤੋਰ ਦਿੰਦੇ ਹਾਂ ਜੀ।
ਦੇਖ ਸਕਦੇ ਹੋ। ਤੋਰ ਕੇ ਵੀ ਦਿਖਾਉਂਦੇ ਆ, ਮੂੰਹ ਮੱਥਾ ਤੁਸੀਂ ਸਿੰਗ ਸੁੰਗ ਨਾ ਚੈੱਕ ਕਰ ਸਕਦੇ ਹੋ ਮੱਝ ਦਾ।
ਦੇਖ ਸਕਦੇ ਹੋ ਦੋਸਤੋ, ਇਹ ਦੋ ਪਸ਼ੂ ਲੈ ਕੇ ਆਏ ਨੇ ਬਾਈ ਰਾਮਪੁਰਾ ਫੂਲ ਮੰਡੀ ਦੇ ਵਿੱਚ। ਕਰ ਲਿਓ ਸੰਪਰਕ ਜੇਕਰ ਕਿਸੇ ਵੀ ਵੀਰ ਨੂੰ ਇਸ ਤਰ੍ਹਾਂ ਦੇ ਪਸ਼ੂ ਦੀ ਲੋੜ ਹੋਵੇ। ਇਹਦੇ ਦੁੱਧ ਦੀ ਗੱਲ ਕਰੀਏ ਬਾਈ ਆਪਾਂ,
ਇਹ ਇਹ ਵੀ ਕੱਲ ਹੀ ਸੂਈ ਹੈ ਬਾਈ, ਇਹ ਪੰਦਰਾਂ ਕਿਲੋ ਦੁੱਧ ਦੇਊ।
ਪੰਦਰਾਂ ਕਿਲੋ ਦੁੱਧ ਹੈਗਾ ਇਹਦੇ ਥੱਲੇ। ਬਾਕੀ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ।
ਇਹਦਾ ਇੱਕ ਸੱਤਰ ਹੈ ਜੀ।
ਬੱਚਾ ਇਹਦੇ ਮਗਰ, ਇਹਦੇ ਮਗਰ ਕੱਟੀ ਆ ਹਨਾ।
ਇਹਦੇ ਮਾਰੇ ਵੀ ਕੱਟੀ ਹੈ ਜੀ।
ਤੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਖੜੇ ਨੇ ਬਾਈ, ਦੇਖ ਸਕਦੇ ਹੋ। ਕਰ ਲਿਓ ਬਾਈਆਂ ਦੇ ਨਾਲ ਸੰਪਰਕ ਜੇਕਰ ਕੋਈ ਵੀ ਇਹ ਪਸ਼ੂ ਖਰੀਦਣਾ ਚਾਹੁੰਦਾ ਹੋਵੇ। ਧੰਨਵਾਦ ਜੀ ਸਾਰਿਆਂ ਦਾ। ਇੱਕ ਆ ਬੂਰੇ ਰੰਗ ਦੀ ਝੋਟੀ ਤੁਹਾਨੂੰ ਦਿਖਾ ਸਕਦੇ ਹਨਾ, ਇਹਦਾ ਵੀ ਤੁਸੀਂ ਥਣ ਲੇਵਾ ਚੈੱਕ ਕਰ ਸਕਦੇ ਹੋ। ਇਹਦਾ ਹੋ ਰਿਹਾ ਸੌਦਾ ਤੇ ਪਾਸ ਹੋ ਰਹੀ ਹੈ ਮੱਝ, ਇਹ ਵੀ ਬਾਈਆਂ ਦੀ ਹੈ। ਬਾਕੀ ਕਰਾਉਂਦੇ ਆ ਗੱਲਬਾਤ ਤੁਹਾਡੀ ਹਨਾ। ਦੇਖ ਸਕਦੇ ਹੋ ਆਹ ਬੱਚਾ ਇਹਦੇ ਮਗਰ, ਪੂਰੇ ਰੰਗ ਦਾ ਬੱਚਾ, ਬਹੁਤ ਸੋਹਣਾ, ਤੇ ਪਾਸ ਹੋ ਰਹੀ ਹੈ ਮੱਝ। ਤੇ ਲਓ ਜੀ, ਇੱਕ ਆਹ ਮੱਝ ਦਾ ਕਰੋ ਥਣ ਲੇਵਾ ਚੈੱਕ ਹਨਾ। ਥਣ ਦੇਖੋ ਮੱਝ ਦੇ ਤੁਸੀਂ, ਰਾਮਪੁਰਾ ਫੂਲ ਵੀ ਮੰਡੀ ਦੇ ਵਿੱਚ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਬੱਚਾ। ਤੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਆਪਾਂ ਖੜੇ ਆ। ਇਸ ਤਰ੍ਹਾਂ ਦੇ ਸਾਰੇ ਜੋ ਪਸ਼ੂ ਆਏ ਹੋਏ ਨੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਿਹਾ ਕਰੋ ਵੀਡੀਓ ਦੇ ਨਾਲ। ਸਾਰੇ ਜਿਸ ਤਰ੍ਹਾਂ ਦੇ ਵੀ ਪਸ਼ੂ ਆਏ ਹੋਏ ਨੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਸਾਰੇ ਤੁਹਾਨੂੰ ਚੈੱਕ ਕਰਵਾ ਰਹੇ ਹਾਂ, ਦੇਖ ਸਕਦੇ ਹੋ। ਅੱਜ ਪਹਿਲੀ ਤਰੀਕ ਦੀ ਰਾਮਪੁਰਾ ਫੂਲ ਮੰਡੀ ਹੈ ਤੇ ਸਾਰੇ ਹੀ ਤਰ੍ਹਾਂ ਦੇ ਪਸ਼ੂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਦੇਖ ਸਕਦੇ ਹੋ। ਆਹ ਮੱਝ ਵੀ ਹੋ ਰਹੀ ਹੈ ਪਾਸ ਹਨਾ। ਤੇ ਬਹੁਤ ਹੀ ਸੋਹਣੇ ਸੁਨੱਖੇ ਪਸ਼ੂ ਆਏ ਨੇ। ਰਾਮਪੁਰਾ ਫੂਲ ਮੰਡੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਆਪਾਂ ਤੁਹਾਨੂੰ ਸਾਰੀਆਂ ਮੱਝਾਂ ਚੈੱਕ ਕਰਵਾਉਂਦੇ ਹਾਂ ਨਾ। ਉੱਥੇ ਇੱਕ ਵੀਰ ਜੀ ਆਪਾਂ ਨੂੰ ਮਿਲੇ ਨੇਗੇ ਤੇ ਦੇਖ ਸਕਦੇ ਹੋ।
बॉबी राजा,
ਤੇ ਨਾਮ ਆਪਾਂ ਪੁੱਛਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
बॉबी राजा।
ਬੌਬੀ ਰਾਜਾ। ਬੌਬੀ ਰਾਜਾ।
हाँ, ये खड़े हैं
ਬਾਕੀ ਇਹ ਵੀ ਸੇਟ ਕਰਦੇ। ਕਿੱਥੋਂ ਆਏ ਜੀ ਆਪਾਂ?
झांसी
ਝਾਂਸੀ, ਝਾਂਸੀ ਤੋਂ ਆਏ ਨੇ ਜੀ। ਅੱਛਾ, ਸਪੈਸ਼ਲ ਮੰਡੀ ਤੇ ਆਏ ਜੀ?
स्पेशल।
ਅੱਛਾ, ਮ- ਮੱਝਾਂ ਅ, ਖਰੀਦਦੇ ਆ, ਖਰੀਦਣੇ ਜੀ ਜਾਂ ਵੇਚਣ ਆਦੇ ਹੋ?
नहीं, खरीदनी है, खरीदनी है।
ਖਰੀਦਣੀ ਹੈ। ਕਿੰਨੇ ਪਸ਼ੂ ਖਰੀਦਣੇ ਹੈ ਜੀ ਅੱਜ?
एक गाड़ी दस दस खरीद, हाँ, एक दो लिए,
दस अभी तक कोई खरीदा? एक दो ले लिया ना, बाकी अभी सारा दिन पड़ा है ना?
बाकी अभी तो सारा दिन पड़ा है, चल लिया हो जाएगा, हो जाएगा।
सारा दिन पड़ा है, हो जाएगा पूरा? ठीक है, आप जो अच्छे अच्छे पशु होते हैं वही खरीदते हो ना?
हाँ, अच्छी अच्छी पर जो बड़ी भैंस रहती है, नंबर के लेते बड़े बड़े भैंस।
अच्छे अच्छे पशु। हाँ जी, टॉप नंबर की भैंसें खरीदते हैं ना?
हाँ हाँ है, गाय भी खरीद लेते हैं।
गाय भी खरीदते हो? गाय भी खरीदते हैं ना। ਲਓ ਜੀ, ਇੱਕ ਆਹ ਤੁਹਾਨੂੰ ਮੱਝ ਕਰਾਉਂਦੇ ਆ ਚੈੱਕ ਹਨਾ। ਦੇਖੋ, ਜਾਲ ਜੂਲ ਪਾ ਕੇ ਪੂਰੀ ਸਜਾਈ ਵੀ ਮੱਝ ਹੈ, ਸੋਹਣੀ ਸੁਨੱਖੀ ਹੈ ਨਾ, ਕੱਦਾਵਰ ਤੁਸੀਂ ਦੇਖ ਸਕਦੇ ਹੋ ਬਾਈ ਨੇ ਪੂਰੀ ਸਜਾਈ ਵੀ ਮੱਝ ਆ ਹਨਾ। ਤੇ ਆ ਮਗਰ ਬੱਚਾ, ਬੱਚਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਘੁੰਗਰੂ ਘੰਗਰੂ ਪਾ ਕੇ ਬਾਈ ਨੇ ਸਜਾਈ ਵੀ ਆ। ਆਪਣੀ ਹੈ ਜੀ ਇਹ?
ਹਾਂਜੀ।
ਤੇ ਕੀ ਨਾਮ ਆ ਜੀ ਆਪਣਾ?
ਭਜਨ ਸਿੰਘ ਹੈ ਜੀ।
ਭਜਨ ਸਿੰਘ ਜੀ।
ਹਾਂਜੀ।
ਕਿਹੜੇ ਪਿੰਡੋਂ ਆਏ ਹੋ ਬਾਈ?
ਗੰਗਾ ਪਿੰਡ ਆ ਜੀ, ਨਥਾਣੇ ਕੋਲ।
ਨਥਾਣੇ। ਤੇ ਪਸ਼ੂ ਲੈ ਕੇ ਆਏ ਹੋ ਜੀ?
ਤਿੰਨ ਮੱਝਾਂ ਲੈ ਕੇ ਆਏ।
ਤਿੰਨ ਮੱਝਾਂ ਲੈ ਕੇ ਆਏ ਹੋ ਸੇਲ ਕਰਨ ਵਾਸਤੇ?
ਸੇਲ ਕਰਨ।
ਤੇ ਹੁਣ ਤੱਕ ਕੋਈ ਹੋਈ ਸੇਲ ਜੀ?
ਸੇਲ ਹੋ ਜੂਗੀ ਜੀ, ਹਜੇ ਮੰਦਾ ਚੱਲਦਾ ਥੋੜਾ।
ਹਲੇ ਥੋੜਾ ਮੰਦਾ ਚੱਲ ਰਿਹਾ ਹੈ ਜੀ। ਬਾਕੀ ਧਰਨੇ ਕਰਕੇ ਵੀ ਥੋੜੇ ਵਪਾਰੀ ਜਿਹੜੇ ਹੈਗੇ ਨੇ ਬਾਹਰੋਂ ਗਾਹਕ ਘੱਟ ਹੈ।
ਹਾਂਜੀ ਹਾਂਜੀ, ਤਾਂ ਕਰਕੇ ਨਾ ਗਾਹਕ ਘੱਟ ਹੈ ਜੀ।
ਅੱਛਾ, ਜੇ ਆਪਾਂ ਆਹ ਮੱਝ ਦੀ ਗੱਲ ਕਰੀਏ ਜਾਂ ਝੋਟੀ ਦੀ ਗੱਲ ਕਰੀਏ, ਇਹਦਾ ਦੁੱਧ ਕਿੰਨਾ ਕੁ ਹੈ ਜੀ?
ਹਾਂਜੀ। ਦੁੱਧ ਵੀਹ ਕਿਲੋ ਤਿਆਰ ਹੈ ਜੀ ਇਸ ਵੇਲੇ।
ਵੀਹ ਕਿਲੋ ਤਿਆਰ ਹੈ ਜੀ ਜਮਾ।
ਹਾਂਜੀ ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਨਾ ਝੋਟੀ ਦਾ, ਤੇ ਪੂਰੀ ਸਜਾਈ ਵੀ ਸੋਹਣੀ ਸੁਨੱਖੀ ਝੋਟੀ ਹੈ। ਤੇ ਕੀ ਡਿਮਾਂਡ ਰੱਖਤੀ ਜੀ ਫਿਰ ਆਪਾਂ ਦੀ?
ਇਹਦਾ ਡਿਮਾਂਡ ਰੱਖਤਾ ਜੀ ਚਾਰ ਲੱਖ ਦਸ ਹਜ਼ਾਰ।
ਚਾਰ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਬਾਈਆਂ ਦੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ। ਹੋ ਜੂਗਾ ਜੀ, ਹੋ ਜੂਗਾ, ਹਾਂਜੀ।
ਕਿਹਾ ਨੇ ਤਿੰਨ ਪਸ਼ੂ, ਬਾਕੀ ਦੋ ਝੋਟੀਆਂ ਆ ਖੜੀਆਂ ਨੇ ਇਧਰਲੇ ਪਾਸੇ ਹਨਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ।
ਪਹਿਲੇ ਭਾਈ ਕੱਪੜੇ ਹੈ।
ਤੇ ਆ ਗੱਭਣਾ ਜੀ?
ਹਾਂਜੀ।
ਅੱਛਾ, ਆ ਗੱਭਣ ਝੋਟੀ ਆ ਜੀ, ਇਹਦਾ ਵੀ ਤੁਸੀਂ ਨਾ ਚਾਰ ਸਪੇਰਾ ਥਣ ਲੇਵਾ ਚੈੱਕ ਕਰ ਸਕਦੇ ਹੋਗੇ। ਮੂੰਹ ਮੱਥਾ ਝੋਟੀ ਦਾ ਆਪਣਾ ਫਰਜ਼ ਹੁੰਦਾ ਤੁਹਾਨੂੰ ਚਾਰ ਸਪੇਰੋਂ ਪਸ਼ੂ ਨੂੰ ਦਿਖਾਉਣਾ ਹਨਾ। ਤੇ ਇਹ ਗੱਭਣਾ ਆ, ਸੂਈ ਵੀ ਆ। ਇਹਦਾ ਦੁੱਧ ਦੀ ਗੱਲ ਕਰੀਏ ਜੀ ਆਪਾਂ?
ਇਹ ਥੱਲੇ ਦਸ ਕਿਲੋ ਦੁੱਧ ਹੈ ਜੀ ਤਿਆਰ।
ਦਸ ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਜੀ ਫਿਰ ਆਪਾਂ ਕੀ ਰੱਖਦੀ?
ਇਹਦਾ ਇੱਕ ਲੱਖ ਤੀਹ ਹਜ਼ਾਰ ਹੈ।
ਇੱਕ ਲੱਖ ਤੀਹ ਹਜ਼ਾਰ ਰੁਪਏ। ਲੱਗਦਾ ਪਹਿਲਣ ਹੈ ਨਾ ਇਹ?
ਹਾਂਜੀ, ਪਹਿਲੇ।
ਪਹਿਲੇ ਸੂਏ ਝੋਟੀ ਹੈ ਜੀ ਇਹ।
ਹਾਂਜੀ।
ਤੇ ਆ ਸਰਦਾਰ ਜੀ ਲੈ ਕੇ ਆਏ ਨੇ, ਤੁਸੀਂ ਆਹ ਦੇਖ ਸਕਦੇ ਹੋ ਹਾਥੀ ਦੇ ਬੱਚੇ ਜਿਹੜੀ ਕੱਦ ਹੈ, ਹਾਥੀ ਵਰਗੀ ਮੱਝ ਹੈਗੀ। ਪੂਰਾ ਚਾਰ ਸਪੇਰਾ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿਹਦਾ ਚਾਰ ਲੱਖ ਡਿਮਾਂਡ ਰੱਖੀ ਪਈ ਆ ਬਾਈ ਨੇ। ਤੇ ਦੇਖ ਸਕਦੇ ਹੋ ਰਾਮਪੁਰਾ ਫੂਲ ਮੰਡੀ ਦੇ ਵਿੱਚ। ਧੰਨਵਾਦ ਹੈ ਜੀ ਸਾਰਿਆਂ ਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਵਿੱਚ ਇੱਕ ਆਹ ਝੋਟੀ ਵੀ ਤੁਸੀਂ ਦੇਖ ਸਕਦੇ ਹੋ, ਥਣ ਲੇਵਾ ਚੈੱਕ ਕਰ ਸਕਦੇ ਹੋ ਨਾ ਇਹਦਾ, ਤੇ ਬਹੁਤ ਹੀ ਸੁੰਦਰ ਥਣ ਲੇਵਾ ਤੇ ਬਿੱਥੀ ਦੇ ਥਣ ਤੇ ਵਧੀਆ ਕੂਲੇ ਪਿੰਡੇ ਦੀ ਝੋਟੀ ਆ, ਬਲੈਕ ਕਲਰ ਦੀ। ਤੇ ਆਪਣੇ ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ? ਚਾਰ ਪੰਜ ਦਿਨ ਹੋਏ। ਮਗਰ ਕੀ ਆ? ਮਗਰ ਹੈ ਕੱਟਾ ਜੀ। ਦੁੱਧ ਦੀ ਗੱਲ ਕਰੀਏ ਬਾਈ ਆਪਾਂ?
ਦੁੱਧ ਪੰਦਰਾਂ ਕਿਲੋ।
ਪੰਦਰਾਂ ਕਿਲੋ ਤਿਆਰ ਹੈ। ਠੀਕ ਹੈ, ਕੀ ਡਿਮਾਂਡ ਰੱਖਦੀ ਜੀ ਇਹਦੀ? ਢਾਈ ਲੱਖ ਰੁਪਇਆ ਡਿਮਾਂਡ ਰੱਖੀ ਵੀ ਆ ਬਾਈਆਂ ਨੇ। ਤੇ ਕਰ ਲਿਓ ਜੀ ਸੰਪਰਕ। ਦੇਖ ਸਕਦੇ ਹੋ ਰਾਮਪੁਰਾ ਫੂਲ ਮੰਡੀ ਦੇ ਵਿੱਚ ਹਨਾ, ਇਹ ਰਾਮਪੁਰਾ ਫੂਲ ਮੰਡੀ ਜਾਂ ਧਨੌਲੇ ਦੀ ਗਿਆਰਾਂ ਦੀ ਮੰਡੀ ਆਪਾਂ ਕਹਿ ਸਕਦੇ ਹਾਂ ਹਨਾ। ਤੇ ਆਹ ਵੀ ਤੁਸੀਂ ਮੱਝ ਚੈੱਕ ਕਰ ਸਕਦੇ ਹੋ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀ, ਇਹਦਾ ਤੋਰਾ ਤੂਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕਿਆ ਬਾਤ ਹੈ, ਸੋਹਣੀਆਂ ਸੁਨੱਖੀਆਂ ਮੱਝਾਂ। ਤੇ ਅੱਛਾ, ਆ ਆ ਵੀ ਦੇਖ ਸਕਦੇ ਹੋ ਤੁਸੀਂ, ਤੋਰ ਕੇ ਨਾ ਸਾਰੀਆਂ ਮੱਝਾਂ ਤੁਹਾਨੂੰ ਚੈੱਕ ਕਰਾ ਰਹੇ ਹਾਂ ਜੀ। ਨੰਬਰ ਬਾਈਆਂ ਦਾ ਬੋਲਿਆ ਵਿਆ, ਜਿਹੜਾ ਵੀ ਬਾਈ ਕੋਈ ਖਰੀਦਣਾ ਚਾਹੁੰਦਾ ਹਨਾ ਜ਼ਰੂਰ ਸੰਪਰਕ ਕਰਿਆ ਕਰੋ ਜੀ, ਤਾਂ ਕਿ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਵੀ ਤੁਹਾਨੂੰ ਪਤਾ ਲੱਗ ਸਕੇ। ਕਈ ਵਾਰ ਸਾਰੀ ਮੰਡੀ ਦੇ ਵਿੱਚ ਆਪਾਂ ਤੁਰ ਕੇ ਜਦੋਂ ਪਸ਼ੂ ਦੇਖਦੇ ਹਾਂ ਨਹੀਂ ਧਿਆਨ ਦੇ ਵਿੱਚ ਆਉਂਦਾ, ਤਾਂ ਤੁਸੀਂ ਵੀਡੀਓ ਨੂੰ ਦੇਖ ਕੇ ਇਸ ਤਰ੍ਹਾਂ ਦੇ ਪਸ਼ੂ ਖਰੀਦ ਸਕਦੇ ਹੋਗੇ ਹਨਾ। ਆਪਾਂ ਵੀਡੀਓ ਦੇ ਵਿੱਚ ਤੋਰਾ ਤੂਰਾ, ਥਣ ਲੇਵਾ, ਰੇਟ, ਦੁੱਧ ਬਾਅਦ ਦੀ ਸਾਰੀ ਗੱਲ ਕਰਦੇ ਹੁੰਦੇ ਹੈਗੇ। ਬਾਕੀ ਜਦੋਂ ਤੁਸੀਂ ਵੀ ਵੀਡੀਓ ਦੇ ਦੇਖ ਕੇ ਕੋਈ ਪਸ਼ੂ ਖਰੀਦਦੇ ਹੋ ਬਾਈ, ਤਾਂ ਆਪਣੀ ਤਸੱਲੀ ਤੇ ਚੈੱਕ ਕਰਕੇ ਬਾਈ ਦੇ ਘਰੇ ਜਾ ਕੇ ਚੈੱਕ ਕਰਕੇ ਤੁਸੀਂ ਮੱਝਾਂ ਨੂੰ ਚੋ ਕੇ ਤਸੱਲੀ ਤੇ ਲਿਜਾ ਸਕਦੇ ਹੋ। ਰੇਟ ਦੀ ਜਿਹੜੀ ਗੱਲਬਾਤ ਹੁੰਦੀ ਆ ਉਹ ਤੁਹਾਡਾ ਮੌਕੇ ਤੇ ਬਣ ਜਾਂਦਾ ਬਾਈ, ਆਪਾਂ ਉਹਦਾ ਕੋਈ ਉਹ ਨਹੀਂ ਕਰ ਸਕਦੇ। ਜੋ ਰੇਟ ਇਹਨਾਂ ਦਾ ਕਿਰਾ ਰੱਖਿਆ ਹੁੰਦਾ ਉਹੀ ਰੇਟ ਆਪਾਂ ਵੀਡੀਓ ਦੇ ਵਿੱਚ ਬੋਲਦੇ ਆ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਤੁਸੀਂ ਹਨਾ, ਆਪਦੀ ਆਪ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਸੋ ਦੇਖ ਸਕਦੇ ਹੋ ਸਾਰੀਆਂ ਹੀ ਮੱਝਾਂ, ਗਾਈਆਂ, ਤੋਕੜਾਂ, ਗੱਭਣਾਂ, ਲਵੇਰੀਆਂ, ਜੋ ਜਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ ਮੰਡੀ ਦੇ ਵਿੱਚ ਉਹ ਤੁਹਾਨੂੰ ਸਾਰੇ ਚੈੱਕ ਕਰਾਉਂਦੇ ਆ ਜੀ ਅਸੀਂ। ਆਹ ਵੀ ਤੁਸੀਂ ਦੇਖ ਸਕਦੇ ਹੋ ਜੀ ਮੱਝਾਂ ਹਨਾ, ਬਹੁਤ ਸੋਹਣੀਆਂ ਸੁਨੱਖੀਆਂ ਮੱਝਾਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਜੋ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਸਪੇਰੋਂ ਮੱਝ ਨੂੰ ਚੈੱਕ ਕਰ ਲਓ ਜੀ, ਥਣ ਲੇਵਾ ਕਰ ਲਓ ਚੈੱਕ। ਤੇ ਤੇ ਆਹ ਬਾਈ ਲੈ ਕੇ ਆਇਆ ਮੱਝਾਂ ਹਨਾ, ਦੇਖ ਸਕਦੇ ਹੋ। ਇਹਦੇ ਮਗਰ ਕੀ ਹੈ ਜੀ? ਇਹ ਕੱਟੀ ਹੈ, ਮਗਰ ਕੱਟੀ ਹੈ ਤੇ ਵਧੀਆ ਸੋਹਣੀ ਸੁਨੱਖੀ ਨਾ, ਕੁੰਡੇ ਸਿੰਗਾਂ ਦੀ ਮੱਝ ਹੈ ਤੇ ਕੂਲੇ ਪਿੰਡੇ ਦੀ।
ਤੋਰ ਕੇ ਦਿਖਾ ਦੇ ਬਾਈ। ਵੀਹ ਕਿਲੋ ਦੁੱਧ ਪਾਉਣ ਵਾਲੀ ਹੈ।
ਤੇ ਕਿੰਨਾ ਦੁੱਧ ਆ ਬਾਈ ਇਹਦਾ?
ਦੁੱਧ ਇਸ ਟਾਈਮ ਸੋਲਾਂ ਕਿਲੋ ਹੈ, ਚੌਥਾ ਦਿਨ ਸੂਈ ਨੂੰ ਹੈ।
ਚਾਰ ਕੁ ਦਿਨ ਹੋ ਗਏ ਸੂਈ ਨੂੰ, ਸੋਲਾਂ ਕਿਲੋ ਦੁੱਧ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ ਮੱਝ ਨੂੰ, ਸਿੰਗ ਮੂੰਹ ਮੱਥਾ ਦੇਖੋ ਤੁਸੀਂ ਮੱਝ ਦਾ, ਤੇ ਦੇਖੋ ਵਜਨਦਾਰ ਮੱਝ, ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਹੋ, ਲੇਵਾ ਕਰ ਸਕਦੇ ਹੋ ਚੈੱਕ। ਹਾਥੀ ਦਾ ਬੱਚਾ, ਹਾਥੀ ਦਾ ਬੱਚਾ, ਹੂੰ ਦੇਖ ਕੀ ਬਾਤ ਹੈ। ਮਗਰ ਹੈ ਕੱਟੀ, ਸੋਲਾਂ ਕਿਲੋ ਦੁੱਧ ਹੈ। ਕੀ ਡਿਮਾਂਡ ਰੱਖੀ ਇਹਦੀ ਆਪਾਂ?
ਇਹ ਤਿੰਨ ਵੀ ਹੈ ਮੁੱਲ ਵੀ।
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਹੋ ਜਾਂਦਾ ਹਨਾ। ਜਿਹੜਾ ਆਪਾਂ ਵੀਡੀਓ ਬਣਾਉਂਦੇ ਆ, ਵੀਡੀਓ ਦੇ ਵਿੱਚ ਤਾਂ ਸਿਰਫ ਇਹ ਚੀਜ਼ ਹੁੰਦੀ ਹੈ ਵੀ ਆਪਾਂ ਤੁਹਾਨੂੰ ਮੱਝ ਦਾ ਚਾਰ ਸਪੇਰਾ ਚੈੱਕ ਕਰਵਾ ਦਿੰਦੇ ਹੁੰਦੇ ਆ। ਤੇ ਜਦੋਂ ਕਿਹੜੇ ਪਿੰਡੋਂ ਆਏ ਬਈ?
ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ।
ਧੂਰਕੋਟ ਦੇ ਨੇ ਬਾਈ, ਧੂਰਕੋਟ ਦੇ ਹੈ। ਲਓ ਇੱਕ ਆਹ ਵੀ ਮੱਝ ਤੁਸੀਂ ਨਾ ਚੈੱਕ ਕਰ ਲਓ, ਚੰਗੇ ਕੱਦ ਕਾਠੇ ਦੀ, ਥਣ ਲੇਵੇ ਦੀ, ਦੇਖ ਸਕਦੇ ਹੋ ਤੁਸੀਂ। ਇਹ ਮੱਝ ਇੰਨੀ ਚੌੜੀ ਮੱਝ ਹੈ, ਬੇਸ਼ੱਕ ਦੀ ਕਹਿੰਦੇ ਮੰਜਾ ਅੜਾ ਲਓ ਤੇ ਤੇ ਕੱਦ ਕਾਠ, ਸਰੀਰ ਪੱਖੋਂ ਮੂੰਹ ਮੱਥਾ ਚੈੱਕ ਕਰ ਲਓ, ਦੇਖ ਸਕਦੇ ਹੋ ਤੁਸੀਂ। ਮਗਰ ਇਹ ਬੱਚਾ ਤੇ ਕੱਟੀ ਆ। ਅੱਛਾ ਕੱਟੀ ਇਹਦੀ ਹੈ ਨਾ, ਆਹ ਮੱਝ ਦੀ ਹੈ ਇਹ ਕੱਟੀ ਭਾਈ, ਆਹ ਮੱਝ ਦੀ ਹੈ ਇਹ ਕੱਟੀ, ਦੇਖ ਸਕਦੇ ਹੋ ਤੁਸੀਂ। ਆਹ ਮੱਝ ਵੀ ਕਿੰਨਾ ਕੁ ਦੁੱਧ ਹੈ ਇਹਦਾ ਬਾਈ? ਹੁਣੀ ਸੂਈ ਹੈ। ਅੱਛਾ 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 ਹੁਣੀ ਸੂਈ ਆ ਭਾਈ, ਮੰਡੀ ਦੇ ਵਿੱਚ ਹੀ ਸੂਈ ਹੈ ਮੱਝ। ਦੇਖ ਲਓ ਜੇਰ ਹਲੇ ਪੈਣੀ ਹੈ। ਤੇ ਮੁੱਲ ਬਾੜੀ ਇਹਦਾ ਕੀ ਰੱਖਿਆ ਹੋਇਆ ਹੈ? ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਾਈਆਂ ਨੇ ਮੁੱਲ ਕੀਤਾ ਹੋਇਆ ਇਹਦਾ ਰਾਮਪੁਰਾ ਫੂਲ ਮੰਡੀ ਦੇ ਵਿੱਚ। ਬਾਕੀ ਤੁਸੀਂ ਆਹ ਮੱਝ ਜਿਹੜੀ ਆ ਇਹਨੂੰ ਵੀ ਕਰ ਲਓ ਚੈੱਕ ਹਨਾ, ਚਾਰ ਸਪੇਰਾ ਵਧੀਆ ਕੂਲੇ ਪਿੰਡੇ ਦੀ ਮੱਝ, ਚਾਰ ਸਪੇਰਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਲੇਵਾ ਚੈੱਕ ਕਰ ਸਕਦੇ ਹੋ, ਕਿਆ ਬਾਤ ਹੈ। ਨਾਲ ਆਹ ਵੀ ਇੱਕ ਮੱਝ ਖੜੀ ਆ ਨਾ, ਤੇ ਇਹਦਾ ਵੀ ਥਣ ਲੇਵਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਵਿੱਥੀ ਦੇ ਥਣ ਮੋਟੇ ਮੋਟੇ ਥਣ ਨੇ, ਸੋਹਣੀਆਂ ਸੁਨੱਖੀਆਂ ਮੱਝਾਂ ਰਾਮਪੁਰਾ ਫੂਲ ਮੰਡੀ 'ਚ। ਇਹਦੀ ਕੀ ਡਿਮਾਂਡ ਰੱਖੀ ਹੈ?
ਇਹਦੇ ਢਾਈ ਲੱਖ। ਇਹ ਮੱਝ ਦੀ ਹੈਗੀ ਜੀ ਢਾਈ ਲੱਖ ਰੁਪਇਆ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ ਹੈ ਨਾ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦੇ ਪਸ਼ੂ ਰਾਮਪੁਰਾ ਫੂਲ ਮੰਡੀ ਦੇ ਵਿੱਚ ਜੀ। ये भी आप चेक कर सकते हो भैंस को, इसका मुंह मत्था और चार चेहरा हम चेक कराते हैं भैंस का। इसका जो लेवा है, थन लेवा, इसे चेक कर सकते हो ना। थन देख सकते हो, बित्ती के थन है, मोटे मोटे थन है। तो इधर इसका बच्चा भी है ना, बच्चा क्या है हम पूछते हैं भाई से, देखते हो। अ, ਬੱਚਾ ਕਿਹੜਾ ਜੀ?
ਕੱਟੀ ਆ ਕੱਟੀ।
ਕੱਟੀ। ਤੇ ਕਿੰਨਾ ਟਾਈਮ ਹੋ ਗਿਆ ਬਈ ਕੋ?
ਇਹਨੂੰ ਘੱਟ ਤੋਂ ਘੱਟ ਅੱਜ ਦਸ ਦਿਨ ਹੋ ਗਏ ਬਈ।
दस दिन हो गए भाई को। तो क्या दाम रखा है इसका?
ਇਹਨੂੰ ਤੁਹਾਨੂੰ ਕਰਦੇ ਆ ਤਿੰਨ ਲੱਖ ਹੀ ਕਰਦੇ ਆ।
तीन लाख रुपया दाम रखते हैं इसका। तो रामपुरा फूल मंडी में दूध की बात करें, कितना दूध है?
दूध है इस टाइम सत्रह अठारह किलो।
सत्रह अठारह किलो है पक्का, सत्रह अठारह किलो दूध है। कहाँ से आया भाई साहब?
ਦੇਖੀ ਮੜਾ।
कहाँ?
ਫਤਿਹਾਬਾਦ।
फतेहाबाद से आया भाई साहब। और ਇੱਕ ਆਹ ਝੋਟੀ ਦਾ ਤੁਸੀਂ ਨਾ ਥਣ ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਸੁਨੱਖੇ ਦਿੱਤੀ ਦੇ ਤੇ ਖੁੰਬਾਂ ਵਰਗੇ ਥਣ ਹਨਾ। ਝੋਟੀ ਖੜੀ ਆ ਰਾਮਪੁਰਾ ਮੰਡੀ ਦੇ ਵਿੱਚ ਜੀ। ਰਾਮਪੁਰਾ ਮੰਡੀ ਦੇ ਵਿੱਚ ਇਹ ਝੋਟੀ ਖੜੀ ਆ, ਦੇਖ ਸਕਦੇ ਹੋ ਚਾਰ ਚੁਫੇਰਿਓਂ ਬਹੁਤ ਹੀ ਸੋਹਣੀ ਸੁਨੱਖੀ ਝੋਟੀ ਹੈ ਜੀ ਰਾਮਪੁਰਾ ਫੂਲ ਮੰਡੀ ਵਿੱਚ, ਜਿਹਦਾ ਇੱਕ ਚਾਲੀ ਇੱਕ ਚਾਲੀ ਰੇਟ, ਪੰਦਰਾਂ ਕਿਲੋ ਦੁੱਧ ਰਾਮਪੁਰਾ ਫੂਲ ਮੰਡੀ।
ਹਾਂ ਉਰੇ।
ਇੱਕ ਸੱਤਰ ਦੋ ਮੁੱਲ, ਪੰਦਰਾਂ ਕਿਲੋ ਦੁੱਧ, ਪੰਜ ਦਿਨ ਹੋਏ ਸੂਈ ਨੂੰ, ਰਾਮਪੁਰਾ ਫੂਲ ਮੰਡੀ ਵਿੱਚ ਇਹ ਮੱਝ ਹੈ ਜੀ।